ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। SIDHU ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਇੱਕ ਇੰਟਰਵਿਊ ਜਿਹੜਾ ਕਿ ਸਾਹਮਣੇ ਆਇਆ ਆ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਦਾ ਹੀ ਇਹ ਇੰਟਰਵਿਊ ਹੈ, ਜਿਸ ਦੇ ਵਿੱਚ ਉਹਨਾਂ ਨੇ SIDHU ਮੂਸੇਵਾਲੇ ਦੇ ਬਾਰੇ ਕੁਝ ਗੱਲਾਂ ਜਿਹੜੀਆਂ ਕਿ ਉਹ ਦੱਸੀਆਂ ਨੇ, ਕਿਵੇਂ SIDHU ਮੂਸੇਵਾਲੇ ਨੂੰ ਉਹਨਾਂ ਨੇ ਗਾਉਂਦਾ ਹੋਇਆ ਦੇਖਿਆ ਸੀਗਾ ਅਤੇ SIDHU ਮੂਸੇਵਾਲਾ ਘਰ ਆ ਕੇ ਕਿਵੇਂ ਗਾਉਂਦਾ ਸੀਗਾ ਅਤੇ ਉਹਨਾਂ ਦੇ ਪਿਤਾ ਨੂੰ ਇਹੀ ਲੱਗਦਾ ਸੀਗਾ ਕਿ SIDHU ਮੂਸੇਵਾਲਾ ਹਾਲੇ ਕੋਈ ਕਲਾਕਾਰ ਨਹੀਂ ਆ, ਪਰ SIDHU ਦੇ ਵਿੱਚ ਅਜਿਹਾ ਕੀ ਦੇਖ ਲਿਆ ਬਲਕੌਰ ਸਿੰਘ ਨੇ ਜਿਹੜਾ ਕਿ ਬਾਅਦ ਵਿੱਚ ਉਹਨਾਂ ਨੂੰ ਲੱਗਾ ਕਿ SIDHU ਇੱਕ ਕਲਾਕਾਰ ਆ, ਅਤੇ ਕਿਹੜੇ ਦੋਸਤਾਂ ਨੂੰ ਫੋਨ ਕੀਤਾ ਸੀਗਾ ਅਤੇ ਪਹਿਲੀ ਵਾਰ SIDHU ਮੂਸੇਵਾਲੇ ਨੂੰ ਕਿੱਥੇ ਗਾਉਂਦਾ ਹੋਇਆ ਦੇਖਿਆ ਸੀਗਾ ਉਹਨਾਂ ਦੇ ਪਿਤਾ ਬਲਕੌਰ ਸਿੰਘ ਨੇ। ਆਓ ਬਿਨਾਂ ਦੇਰੀ ਕੀਤੇ ਅਸੀਂ ਵੀ ਤੁਹਾਨੂੰ ਉਹ ਵੀਡੀਓ ਦਿਖਾ ਦਿੰਨੇ ਆ। ਜ਼ਰੂਰ ਇਹ ਵੀਡੀਓ ਨੂੰ ਵੇਖੋ।
ਉਹ ਕਹਿਦਾ ਜਿੱਦਾਂ ਕਿ ਕਮਰੇ 'ਚ ਵੜਿਆ, ਵਾਸ਼ਰੂਮ 'ਚ ਨਹਾਉਣ ਲੱਗਾ ਤਾਂ ਲੱਗਿਆ ਪਿਆ, ਰੌਲਾ ਪਾਈ ਜਾਂਦਾ ਸਾਰਾ ਦਿਨ, ਹਨਾ। ਤਾਂ ਮੈਨੂੰ ਤਾਂ ਉਹ ਤੇ ਵਿਸ਼ਵਾਸ ਹੀ ਨਹੀਂ ਸੀ ਵੀ ਕਲਾਕਾਰ ਹੈ ਇਹ। ਮੈਂ ਤਾਂ ਲੁਧਿਆਣੇ ਇੱਕ ਵਾਰੀ ਇਹਦੇ ਦੋਸਤਾਂ ਨੂੰ ਫੋਨ ਕਰਕੇ ਨਾ ਮੈਂ ਇਹਦੇ ਥੀਏਟਰ 'ਚ ਜਾ ਬੈਠਿਆ ਸੀਗਾ, ਜਿਹੜਾ ਉੱਥੇ ਕਾਲਜ ਦਾ ਜਿੱਥੇ ਸਾਲਾਨਾ ਉਹ ਐਨੂਅਲ ਫੰਕਸ਼ਨ ਕਰਦੇ ਨੇ। ਤਾਂ ਮੈਂ ਉੱਥੇ ਇਹਨੂੰ ਪਹਿਲੀ ਵਾਰ ਵੇਖਿਆ ਤੇ ਇਹਨੇ ਕਲਾਕਾਰਾਂ ਵਾਂਗੂ ਪਰਫਾਰਮ ਕੀਤਾ, ਇੱਧਰ ਚੱਲ ਗਿਆ, ਇੱਧਰ ਚ ਜਿੱਦਾਂ ਉਹਨੇ ਤੇ ਇਹਨੇ ਮਿਰਜ਼ਾ ਗਾਇਆ ਸੀ। ਮੈਨੂੰ ਉਦੋਂ ਲੱਗਿਆ ਵਾਕਈ ਯਾਰ, ਮੈਂ ਕਿਹਾ ਕਲਾਕਾਰ ਵਾਲੇ ਗੁਣ ਜੇ ਹੈਗੇ ਆ ਤੇਰੇ ਜਿੱਦਾਂ ਤੂੰ ਤਾਂ। ਮੈਨੂੰ ਅੰਦਰੋਂ ਅੰਦਰੀ ਮਨ ਨੂੰ ਮੈਂ ਇਹਨੂੰ ਤਾਂ ਨਹੀਂ ਬਹੁਤੀ ਹਵਾ ਦਿੱਤੀ ਵੀ ਤੂੰ ਬਾਹਲਾ ਵੱਡਾ ਕਲਾਕਾਰ ਹੈ। ਮੈਂ ਕਿਹਾ ਯਾਰ ਠੀਕ ਸੀ ਕੁੱਲ ਬਣਾ ਕੇ।
ਹਾਂਜੀ, ਇਹ ਸੀਗੀਆਂ ਉਹ ਗੱਲਾਂ ਜਿਹੜੀਆਂ ਕਿ ਤੁਸੀਂ ਸੁਣ ਵੀ ਲਈਆਂ ਤੇ ਵੀਡੀਓ ਵਿੱਚ ਦੇਖ ਵੀ ਲਿਆ ਕਿ ਕਿਵੇਂ SIDHU ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਵੇਂ SIDHU ਮੂਸੇਵਾਲੇ ਨੂੰ ਗਾਉਂਦੇ ਹੋਏ ਦੇਖਿਆ ਸੀਗਾ ਅਤੇ ਕਿੱਥੇ ਦੇਖਿਆ ਸੀਗਾ ਪਹਿਲੀ ਵਾਰ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।